ਚਾਹ ਪੂਰੀ ਗਰਮ ਆ, ਗੱਦਾ ਪੂਰਾ ਨਰਮ ਆ। ਅੱਜ ਆਪਾਂ ਤੁਹਾਡੇ ਵਾਸਤੇ ਗੱਦਾ ਲੈ ਕੇ ਆ ਗਏ, ਦਸ ਸਾਲ ਦੀ ਗਾਰੰਟੀ ਹੈ। ਅੱਜ ਆਪਾਂ ਖੜੇ ਹਾਂ ਡਾਇਰੈਕਟ ਫੈਕਟਰੀ ਦੇ ਵਿੱਚ, ਆਪਾਂ ਨੂੰ ਰੇਟ ਬਹੁਤ ਘੱਟ ਮਿਲਣਗੇ। ਵੀਰੇ, ਕੀ ਹਾਲ ਹੈ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਵਧੀਆ, ਬਹੁਤ ਵਧੀਆ।
ਵਧੀਆ ਵੀਰੇ, ਵਧੀਆ।
ਗੱਦੇ ਦੀ ਕੁਆਲਿਟੀ ਜਿਹੜੀ ਅਸੀਂ ਖੁਦ ਆਪ ਮੈਨੂਫੈਕਚਰਿੰਗ ਕਰਦੇ ਹਾਂ, ਪੂਰਾ ਹੈਵੀ ਮਟੀਰੀਅਲ ਯੂਜ਼ ਕਰਦੇ ਹਾਂ।
ਹਾਂਜੀ,
ਦਸ ਸਾਲ ਦੀ ਗਾਰੰਟੀ ਪ੍ਰੋਪਰ ਲਿਖ ਕੇ ਦੇਵਾਂਗੇ।
ਠੀਕ ਹੈ।
ਦਸ ਸਾਲਾਂ ਦੀ ਛੱਡੋ, ਜੇ ਦਸ ਸਾਲਾਂ 'ਚ ਕੁਝ ਹੋ ਗਿਆ, ਦਬ ਗਿਆ, ਪੀਸ ਚੱਕ ਕੇ ਨਵਾਂ ਲੈ ਜਿਓ।
ਹੂੰ ਛੋਟਾ ਵੱਡਾ ਕਰਾ ਸਕਦੇ ਵੀਰੇ ਆਪਾਂ?
ਜੇ ਜਾਂ ਮਰਜ਼ੀ ਆਪਣੀ ਮਨ ਮਰਜ਼ੀ ਦਾ ਗੱਦਾ ਤਿਆਰ ਕਰਾਓ, ਜਿੰਨਾ ਮਰਜ਼ੀ, ਜੇ ਜਾਂ ਮਰਜ਼ੀ ਵੀਰ ਜੀ, ਭਾਵੇਂ ਤੁਹਾਨੂੰ ਬੈੱਡ ਲਾਉਣ ਦੀ ਲੋੜ ਹੀ ਨਹੀਂ, ਗੱਦੇ ਏਡੇ ਉੱਚੇ ਬਣਾ ਦਿੰਦੇ ਅਸੀਂ ਤਾਂ।
ਉੱਚਾ ਨੀਵਾਂ, ਛੋਟਾ ਵੱਡਾ, ਲੰਬਾ, ਚਾਹੇ ਇਕੱਲੇ ਗੱਦੀ ਲੈ ਜਾਓ।
ਹਾਂਜੀ ਹਾਂਜੀ, ਔਰ ਆਲ ਓਵਰ ਪੰਜਾਬ, ਇੰਡੀਆ 'ਚ ਤੁਸੀਂ ਜਿੱਥੇ ਕਹੋਗੇ ਤੁਹਾਨੂੰ ਡਿਲੀਵਰੀ ਦੇਵਾਂਗੇ ਸਰ।
ਓਕੇ, ਠੀਕ ਹੈ। ਪ੍ਰਾਈਸ ਵੀਰੇ ਇਹਦਾ ਕਿੰਨਾ ਕੁ ਰਹੂਗਾ ਜੀ?
ਇਹ ਵੀਰ ਜੀ ਤੁਹਾਨੂੰ ਬਾਜ਼ਾਰ 'ਚ ਜਿਹੜਾ ਕਿ ਸਾਢੇ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਗੱਦਾ ਹੈ, ਇਸ 'ਤੇ ਤੁਹਾਨੂੰ ਛੇ ਹਜ਼ਾਰ ਪੰਜ ਸੌ ਦਾ, ਪੈਂਹਠ ਸੌ ਰੁਪਏ ਦਾ ਗੱਦਾ ਮਿਲੇਗਾ।
ਹੂੰ ਕਿਉਂਕਿ ਆਪਾਂ ਖੁਦ ਰੈਡੀ ਕਰਦੇ ਹਾਂ ਜੀ।
ਬਿਲਕੁਲ ਜੀ ਬਿਲਕੁਲ, ਉਹ ਦਸ ਸਾਲ ਦੀ ਗਾਰੰਟੀ ਦੇ ਨਾਲ ਲਿਖ ਕੇ ਗਾਰੰਟੀ ਮਿਲੂਗੀ ਔਰ ਹਾਈ ਡੈਂਸਿਟੀ ਦੀ ਕੁਆਲਿਟੀ ਹੋਏਗੀ।
ਹਾਂਜੀ ਹਾਂਜੀ,
ਦੋਨੋਂ ਸਾਈਡ ਇੱਦਾਂ ਗੱਦਾ ਮੜਿਆ ਹੋਣਾ, ਬਿਲਕੁਲ ਡਿਜ਼ਾਈਨ ਪਿਆ ਹੋਇਆ ਗੱਦਾ, ਪੂਰੀ ਹੈਵੀ ਕੁਆਲਿਟੀ ਦਾ।
ਓਕੇ, ਠੀਕ ਹੈ, ਠੀਕ ਹੈ।
ਜਿੱਦਾਂ ਮਰਜ਼ੀ ਇਹਦੇ ਉੱਤੇ ਗੱਦੇ ਦੇ ਉੱਤੇ ਚੜ੍ਹ ਜਾਓ, ਕੋਈ ਕੰਪਲੇਂਟ ਨਹੀਂ, ਭਾਵੇਂ ਟਰੱਕ ਲੰਘਾ ਦਿਓ।
ਅੱਛਾ, ਠੀਕ ਹੈ।
Sunam road, focal point, Sangrur.